ਸਾਰੇ ਵੀਰ ਪਾਜੀ ਉਧਰਲੇ ਪਾਸੇ ਚੱਲ ਜੀਏ ਨਹਿਰੋਂ ਪਾਰ ਆਪਾਂ ਇਹ ਚੌਣੇ ਵੀ ਕਈ ਵਾਰ ਜਾਨਵਰ ਡਰ ਜਾਂਦਾ ਕਿਸੇ ਤੇ ਸੱਟ ਚੋਟ ਲੱਗ ਸਕਦੀ ਆ ਬਲਜੀਤ ਸਿੰਘ ਦਰਾਹਾ ਸੁੰਦਰੀ ਕੋੜੀ ਤਿਆਰੀ ਰੱਖੋ ਮਿੱਤਰੋ ਬਲਜੀਤ ਸਿੰਘ ਦਰਾਹਾ ਬਾਈ ਜੀ ਮੂਹਰੇ ਡੱਬਾ ਕਲੀਅਰ ਕਰੋ ਜੇ ਟਾਈਮ ਵਾਲੇ ਸਾਹਮਣੋਂ ਅਦਲ ਭਾਈ ਇਹ ਕੁਲਦੀਪ ਝਨੇਰ ਵਾਲਾ ਉੱਤੇ ਸਵਾਰ ਚੱਲਿਆ ਮਿੱਤਰੋ ਬਲਜੀਤ ਦਰਾਹਾ ਕੋੜੀ ਸੁੰਦਰੀ ਬਹੁਤ ਬਹੁਤ ਧੰਨਵਾਦ ਫੇਰ ਤੋਂ ਸਾਰੇ ਮਿੱਤਰਾਂ ਨੂੰ ਬੇਨਤੀ ਹੈ ਵੀ ਰਸਤਾ ਆਪਾਂ ਕਲੀਅਰ ਕਰ ਦਈਏ ਪਾਰਲੇ ਪਾਸਿਓਂ ਮੈਂ ਕਹਿੰਦਾ ਵਧੀਆ ਦਿਨ ਦਾ ਸਾਰੇ ਮਿੱਤਰ ਉਧਰਲੇ ਪਾਸੇ ਹੋ ਜਾਣਾ ਸਾਰੇ ਮਿੱਤਰ ਬਾਈ ਜੀ ਜਿਹਦਾ ਨਾਮ ਬੋਲਦਿਆਂ ਫਿਰ ਮੇਰੇ ਉਹੀ ਲੈ ਕੇ ਆਇਆ ਕਰੋ ਬੈਸਟ ਸਟੱਡ ਫਾਰਮ ਗੋਪੀ ਬੈਸਟ ਸਟੱਡ ਫਾਰਮ ਦੁਰਗਾਪੁਰ ਬਾਲੀ ਰਸੂਲਪੁਰ ਬਹੁਤ ਬਹੁਤ ਧੰਨਵਾਦ ਜਿਹੜੇ ਘੋੜਾ ਪ੍ਰੇਮੀ ਗਰੁੱਪ ਦੇ ਵੱਲੋਂ ਅੱਜ ਦੇ ਪਹਿਲੇ 15 ਨਾਮ ਦਿੱਤੇ ਜਾਣੇ ਹਨ ਵਿੱਚ ਬਿੰਦੂ ਸੋਤਾ ਬੜਾ ਪਿੰਡ ਹਰਵਿੰਦਰ ਸੋਤਾ ਚੱਕ ਦੇ ਸਰਾਜ ਪਰਮਜੀਤ ਸਿੰਘ ਟਡਵਾਰ ਹਰਬੰਸ ਸਿੰਘ ਜੀ ਸੋਤਾ ਚੱਕ ਦੇ ਸਰਾਜ ਬਿੱਲਾ ਪਹਿਲਵਾਨ ਘੋੜਾ ਭੱਜਣ ਲਈ ਗਿਆ ਇਸ ਤੋਂ ਬਾਅਦ ਸੁੰਦਰੀ ਘੋੜੀ ਵਾਲਾ ਤਿਆਰੀ ਰੱਖੇ ਬਲਜੀਤ ਦਰਾਹਾ ਇਕਬਾਲ ਸਿੰਘ ਜੀ ਆਪ ਜੀ ਲੰਡੀਆਂ ਜੱਸੀ ਝਨੇਰ ਵਾਲਾ ਸਵਾਰ ਆ ਉੱਤੇ ਜਿਹਦਾ ਨਾਮ ਅਸੀਂ ਬੋਲਦੇ ਆ ਵੀਰ ਮੇਰੇ ਉਹ ਹੀ ਤਿਆਰੀ ਰੱਖਿਆ ਕਰੋ ਹਾਂਜੀ ਲਵਜੀਤ ਸਿੰਘ ਜੀ ਲੱਲੀਆਂ ਸੁਰਜੀਤ ਸਿੰਘ ਜੀ ਸਰਪੰਨ ਸਾਹਿਬ ਲੱਲੀਆਂ ਸੁਰਜੀਤ ਸਿੰਘ ਜੀ ਸੰਧੂ ਲੋਗੜਾ ਜਿਨ੍ਹਾਂ ਵੱਲੋਂ ਅੱਜ ਰੇਵੀਆ ਚਾਲ ਜਿਹੜੇ ਇਹ ਦੌੜ ਚੱਲ ਰਹੀ ਹੈ ਇਹਨਾਂ ਦੇ ਪਹਿਲੇ 15 ਨਾਂਵੇ ਇਹਨਾਂ ਪਰਿਵਾਰਾਂ ਵੱਲੋਂ ਇੱਕ ਵਾਰ ਤਾੜੀਆਂ ਮਾਰ ਦੇਣਾ ਪਰਿਵਾਰਾਂ ਲਈ ਜਿਨ੍ਹਾਂ ਨੇ ਬਹੁਤ ਵੱਡੇ ਮਾਨ ਤੇ ਸਨਮਾਨ ਦਿੱਤੇ ਹੈ ਹਾਂਜੀ ਬਾਜੀ ਗੋਪੀ ਬੈਸ ਬਿੱਲਾ ਪਹਿਲਵਾਨ ਦੁਰਗਾਪੁਰੀਆ ਬਾਲੀ ਰਸੂਲਪੁਰ ਉਹਨਾਂ ਦਾ ਜਾਨਵਰ ਆਉਂਦਾ ਮਿੱਤਰੋ ਉਤੇ ਗੁਰਦੀਪ ਝਨੇਰ ਵਾਲਾ ਸਵਾਰਾ ਇਧਰ ਧੰਨਵਾਦ ਕੀਤਾ ਜਾ ਰਿਹਾ ਸਰਦਾਰ ਰਵਿੰਦਰ ਸਿੰਘ ਜੀ ਸੋਤਾ ਚੱਕ ਦੇ ਸਰਾਜ ਵਾਲੇ ਜਿਨ੍ਹਾਂ ਵੱਲੋਂ ਖੇਡ ਮੇਲੇ ਲਈ ਵੱਡਾ ਯੋਗਦਾਨ ਆ ਉੱਥੇ ਸਾਡੇ ਲਈ ਵੀ ਵੱਡੇ ਮਾਨ ਤੇ ਸਨਮਾਨ ਪਹੁੰਚਦੇ ਹੋਏ ਆ ਸ੍ਰਿੰਦਰ ਸਿੰਘ ਜੀ ਸਮਰਾੜੀ ਵਾਲੇ ਪਹੁੰਚਿਆ ਬਲਵੀਰ ਸਿੰਘ ਜੀ ਸਮਰਾੜੀ ਵਾਲਾ ਜਿਹੜੇ ਇਲਾਕੇ ਦਾ ਬਹੁਤ ਵੱਡਾ ਬਲਾਰਾ ਰਿਆ ਉਹਨਾਂ ਦੇ ਸੁਪੁੱਤਰ ਜੀ ਪੁਜੇ ਆ ਉਹਨਾਂ ਦਾ ਪੋਤਰਾ ਜੀ ਪੁਜੇ ਆ ਤੇ 8 ਤਰੀਕ ਲਈ ਸੱਦੇ ਪੱਤਰ ਦੰਡੇ ਆ ਇਹ ਵੱਡਾ ਸ਼ੇਜ ਮੇਲਾ ਸਮੁੱਚੇ ਨਗਰ ਸਮਰਾੜੀ ਦੀ ਧਰਤੀ ਦੇ ਵਿੱਚ ਹੋਣਾ ਲਓ ਤਾੜੀਆਂ ਮਾਰ ਦਿਓ ਘੋੜੀ ਦੇ ਲਈ ਬਿੱਲਾ ਪਹਿਲਵਾਨ ਗਲਦੀਪ ਚਨੇਰ ਵਾਲਾ ਸਵਾਰ ਆ ਗੋਪੀ ਵੈਸ ਦੁਰਗਾਪੁਰਿਆ ਆਪੋ 2 ਮਿੰਟ 4 ਸਕਿੰਟ ਤੇ 78 ਪੁਆਇੰਟ ਦਾ ਸਮਾਂ ਲੱਗਿਆ ਗੋਪੀ ਵੈਸ ਦੁਰਗਾਪੁਰ ਬਿੱਲਾ ਪਹਿਲਵਾਨ ਕੋੜਾ ਸੀ ਮਿੱਤਰੋ ਵੱਡਾ ਖਤਰਾ ਆ ਵੀਰੋ ਬੈਸਕੀ ਬੱਤਾ ਸਟਾਰ ਤੋਂ ਫਲਾ ਕਮੰਡੀ ਗਵਰਦਨ ਆਹ ਬਾਈ ਜਿਹੜਾ ਥੋੜਾ ਜਨਾ